ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇਹੁ ਸਵਾਰ ਸਤਿਗੁਰ ਸੱਚ ਸਾਖੀਐ। ਸਿੱਖ ਦੇ ਜੀਵਨ ਦਾ ਇਹ ਅਹਿਮ ਕਾਰਜ ਹੈ। ਸਿੱਖ ਨੇ ਕੋਈ ਵੀ ਆਪਣੇ ਘਰ ਦੇ ਵਿੱਚ ਕਾਰਜ ਆਰੰਭ ਕਰਨਾ ਹੋਵੇ, ਕਿਸੇ ਵੀ ਕਾਰਜ ਦੀ ਚੜ੍ਹਦੀ ਕਲਾ ਦੀ ਸੰਪੂਰਨਤਾਈ ਦੀ ਦਾਤ ਲੈਣੀ ਹੋਵੇ, ਤੇ ਸਿੱਖ ਦਾ ਫਰਜ਼ ਆ ਸਭ ਤੋਂ ਪਹਿਲਾਂ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨ ਕਮਲਾਂ ਪਾਸ ਅਰਜ਼ ਕਰੇ, ਬੇਨਤੀ ਕਰੇ, ਸਤਿਗੁਰ ਜੀ ਮੇਰੇ ਘਰ ਦੇ ਵਿੱਚ ਤੁਹਾਡੀ ਕਿਰਪਾ ਦੇ ਸਦਕਾ ਇਹ ਕਾਰਜ ਕੀਤੇ ਜਾਣੇ ਨੇ, ਤੁਸੀਂ ਕਿਰਪਾ ਕਰਨੀ, ਇਹਦੇ ਵਿੱਚ ਆਪ ਵਰਤ ਕੇ ਸਹਾਈ ਹੋਣਾ। ਵਿੱਚ ਕਰਤਾ ਪੁਰਖ ਖਲੋਵਾ ਤਾਂ ਵਾਲ ਨਾ ਵਿੰਗਾ ਹੋਵਾ। ਜੇ ਗੁਰੂ ਵਿੱਚ ਆਪ ਆ ਕੇ ਖੜ ਜਾਵੇ ਤਾਂ ਕਦੇ ਵੀ ਸਿੱਖ ਦੇ ਕਾਰਜ ਜਿਹੜੇ ਨੇ ਉਹ ਅਧੂਰੇ ਨਹੀਂ ਰਹਿੰਦੇ, ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੁੰਦੇ ਨੇ। ਬੜੇ ਪਰਿਵਾਰ ਸੰਸਾਰ ਦੇ ਵਿੱਚ ਮਿਲਦੇ ਨੇ ਜਿਹੜੇ ਇਹ ਸੁਭਾਵਿਕ ਹੀ ਆਪਣੇ ਬਚਨਾਂ ਤੋਂ, ਆਪਣੇ ਮੁਖ ਤੋਂ ਬਚਨ ਕਹਿ ਦਿੰਦੇ ਨੇ ਕਿ ਅਸੀਂ ਆਪਣੀ ਧੀ ਦਾ ਆਨੰਦ ਕਾਰਜ ਰੱਖਣਾ ਸੀ, ਪੁੱਤਰ ਦਾ ਆਨੰਦ ਕਾਰਜ ਰੱਖਣਾ ਸੀ, ਪਰ ਘਰ ਦੇ ਵਿੱਚ ਕੋਈ ਬਹੁਤਾ ਪੈਸੇ ਦਾ ਪ੍ਰਬੰਧ ਨਹੀਂ ਸੀ, ਪਰ ਗੁਰੂ ਦੇ ਚਰਨਾਂ ਵਿੱਚ ਅਰਜ਼ ਕੀਤੀ ਤੇ ਪਤਾ ਨਹੀਂ ਲੱਗਿਆ ਕਿੱਥੋਂ ਪੈਸਾ ਆ ਗਿਆ, ਕਿਵੇਂ ਪ੍ਰਬੰਧ ਹੋ ਗਿਆ, ਸਾਰੇ ਕਾਰਜ ਜਿਹੜੇ ਨੇ ਗੁਰੂ ਦੀ ਕਿਰਪਾ ਦੇ ਨਾਲ ਸੰਪੂਰਨ ਹੋ ਗਏ। ਕਿਉਂਕਿ ਜਦੋਂ ਗੁਰੂ ਆਪ ਵਿੱਚ ਵਰਤ ਜਾਂਦਾ ਹੈ, ਗੁਰੂ ਦੀ ਕਲਾ ਵਰਤ ਜਾਂਦੀ ਹੈ, ਤੇ ਗੁਰੂ ਦੀ ਬਖਸ਼ਿਸ਼ ਕਿਰਪਾ ਦੇ ਸਦਕਾ ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸਿੱਖ ਗੁਰੂ ਦੇ ਚਰਨਾਂ ਵਿੱਚ ਅਰਜ਼ ਕਰਦਾ ਹੈ, ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇਹੁ ਸਵਾਰ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਗੁਰੂ ਪਾਤਸ਼ਾਹ ਜੀ ਤੁਹਾਡੀ ਇੰਨੀ ਕਿਰਪਾ, ਤੁਹਾਡੀ ਅਗਵਾਈ ਦੇ ਹੇਠ ਇਹ ਆਰੰਭੇ ਹੋਏ ਕਾਰਜ ਜਿਹੜੇ ਨੇ ਉਹ ਸਫਲਿਆ ਹੋ ਜਾਣ, ਸਵਾਰ ਦੇਣੇ, ਕਿਰਪਾ ਕਰਨੀ, ਰਹਿਮਤ ਕਰਨੀ, ਇਹ ਸਿੱਖ ਦਾ ਫਰਜ਼ ਆ। ਕਿਉਂਕਿ ਗੁਰੂ ਦੇ ਚਰਨਾਂ ਵਿੱਚ ਸਿੱਖ ਨੇ ਜੇ ਕੋਈ ਕਾਰਜ ਕਰਨਾ ਤਾਂ ਹੀ ਅਰਜ਼ ਕਰਨੀ ਹੈ, ਤਾਂ ਹੀ ਅਰਦਾਸ ਕਰਨੀ ਹੈ। ਜੇ ਕੋਈ ਕਾਰਜ ਸੰਪੂਰਨ ਹੋ ਜਾਵੇ, ਚੜ੍ਹਦੀ ਕਲਾ ਦੇ ਨਾਲ ਸੰਪੂਰਨਤਾਈ ਮਿਲ ਜਾਵੇ, ਤਾਂ ਸਿੱਖ ਨੇ ਆ ਕੇ ਗੁਰੂ ਦਾ ਸ਼ੁਕਰਾਨਾ ਕਰਨਾ ਹੈ। ਜੇ ਕਿਤੇ ਦੁੱਖ ਦੀ ਘੜੀ ਵੀ ਆ ਜਾਵੇ ਤੇ ਤਾਂ ਵੀ ਮਾਲਕ ਦਾ ਓਟ ਤੇ ਆਸਰਾ ਤੱਕਣਾ ਹੈ। ਗੁਰੂ ਦੀ ਕਿਰਪਾ ਦੇ ਸਦਕਾ ਸਾਰੀਆਂ ਘੜੀਆਂ ਜਿਹੜੀਆਂ ਨੇ ਉਹ ਨਿਕਲ ਜਾਂਦੀਆਂ ਨੇ। ਪਰ ਕੋਈ ਘੜੀ ਏਦਾਂ ਦੀ ਆ ਜਾਵੇ ਜਿਹਦੇ ਵਿੱਚ ਮਨੁੱਖ ਗੁਰੂ ਨੂੰ ਭੁੱਲ ਜਾਵੇ, ਬੇਮੁਖ ਹੋ ਜਾਵੇ, ਕਿਉਂਕਿ ਕਈ ਵਾਰ ਮੇਰੇ ਵਰਗੇ ਨਾਸ਼ੁਕਰੇ ਬੰਦੇ ਵੀ ਇਹ ਗੱਲ ਕਰ ਦਿੰਦੇ ਨੇ ਕਿ ਜਿਹੜੇ ਕਾਰਜ ਕਰਦੇ ਅਸੀਂ ਆਪ ਕਰਦੇ ਹਾਂ, ਰੱਬ ਨੇ ਥੋੜ੍ਹੀ ਕੀਤਾ। ਪਰ ਜਦੋਂ ਕੋਈ ਕਾਰਜ ਵਿਗੜ ਜਾਵੇ ਤੇ ਫਿਰ ਕਹਿ ਦਿੰਦੇ ਨੇ ਕਿ ਰੱਬ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ, ਸਾਡਾ ਕਾਰਜ ਬਣਦਾ ਬਣਦਾ ਵਿਗੜ ਗਿਆ। ਪਰ ਜੇ ਕਾਰਜ ਸਵਰ ਜਾਣਾ ਤੇ ਇਹ ਗੱਲ ਕਹਿ ਦਿੰਦੇ ਨੇ ਕਿ ਅਸੀਂ ਆਪ ਕੀਤਾ ਏ। ਪਰ ਜੇ ਵਿਗੜ ਜਾਵੇ ਤੇ ਫਿਰ ਪਰਮਾਤਮਾ ਵੱਲ ਉਂਗਲ ਕਰ ਦਿੰਦੇ ਨੇ, ਵਾਹਿਗੁਰੂ ਵੱਲ ਉਂਗਲ ਕਰ ਦਿੰਦੇ ਨੇ। ਪਰ ਗੁਰੂ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਨਿਰਭਉ ਹੈ, ਨਿਰਵੈਰ ਹੈ, ਜਿਹਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਹੈ। ਇਸ ਗੁਰੂ ਨੂੰ ਜਪਦਿਆਂ ਜਿਨ ਨਿਰਭਉ ਧਿਆਉਂਦੇ ਨੇ, ਜਿਹੜੇ ਨਿਰਭਉ ਨੂੰ ਧਿਆਉਂਦੇ ਨੇ, ਉਹਨਾਂ ਦੇ ਸਗਲ ਭਉ ਮਿਟ ਜਾਂਦੇ ਨੇ, ਉਹਨਾਂ ਦੇ ਸਾਰੇ ਡਰ ਖਤਮ ਹੋ ਜਾਂਦੇ ਨੇ। ਭਾਗਾਂ ਵਾਲਿਓ, ਸਿੱਖ ਗੁਰੂ ਦਾ ਆਸਰਾ ਜ਼ਰੂਰ ਤੱਕੇ। ਇੰਨਾ ਭਰੋਸਾ ਤੇ ਵਿਸ਼ਵਾਸ ਸਾਨੂੰ ਰੱਖਣਾ ਪਵੇਗਾ। ਇੱਕ ਪਿਤਾ ਆਪਣੇ ਬੱਚੇ ਨੂੰ ਛੋਟੇ ਹੁੰਦਿਆਂ ਤੋਂ ਪਾਲਦਾ ਹੈ, ਉਹ ਉਂਗਲ ਦੇ ਨਾਲ ਲਾ ਕੇ ਤੋਰਦਾ ਹੈ, ਆਪਣੇ ਬੱਚੇ ਨੂੰ ਕੁੱਛੜ ਚੁੱਕਦਾ ਹੈ, ਮੋਢਿਆਂ ਤੇ ਚੁੱਕਦਾ ਹੈ, ਪਰ ਬੱਚੇ ਨੂੰ ਆਪਣੇ ਪਿਤਾ ਦੇ ਉੱਤੇ ਵਿਸ਼ਵਾਸ ਆ ਕਿ ਮੇਰਾ ਪਿਤਾ ਕਦੇ ਡਿੱਗਣ ਨਹੀਂ ਦੇਵੇਗਾ। ਸਿੱਖ ਨੂੰ ਆਪਣੇ ਗੁਰੂ ਪਿਤਾ ਦੇ ਉੱਤੇ ਇੰਨਾ ਵਿਸ਼ਵਾਸ ਹੋਵੇ ਕਿ ਜ਼ਿੰਦਗੀ ਦੇ ਜਿੰਨੇ ਵੀ ਕਾਰਜ ਆ, ਕਿਸੇ ਵੀ ਕਾਰਜ ਦੇ ਵਿੱਚ ਗੁਰੂ ਮੈਨੂੰ ਡੋਲਣ ਨਹੀਂ ਦੇਵੇਗਾ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਆਪ ਅਡੋਲ ਆ ਤੇ ਜਿਹੜੇ ਉਹਦੇ ਮਗਰ ਚੱਲਦੇ ਨੇ ਉਹਨਾਂ ਨੂੰ ਵੀ ਡੋਲਣ ਨਹੀਂ ਜੇ ਦਿੰਦਾ। ਗੁਰੂ ਪਾਤਸ਼ਾਹ ਜੀ ਦੇ ਪ੍ਰਤੱਖ ਪ੍ਰਮਾਣ ਆ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਕਿਉਂਕਿ ਗੁਰੂ ਅਕਾਲ ਪੁਰਖ ਵਾਹਿਗੁਰੂ ਸਾਡੇ ਦਿਲਾਂ ਦੀਆਂ ਭਾਵਨਾ ਨੂੰ ਜਾਣਦਾ ਹੈ। ਗੁਰੂ ਸਿੱਖ ਦੀ ਸ਼ਰਧਾ ਤੇ ਭਾਵਨਾ ਨੂੰ ਫਲ ਵੀ ਲਾਉਂਦਾ ਹੈ। ਇੱਦਾਂ ਗੁਰੂ ਨਹੀਂ ਆ, ਕਿਉਂਕਿ ਉਸ ਗੁਰੂ ਦੇ ਘਰ ਦੇ ਖਜ਼ਾਨੇ ਬੇਅੰਤ ਭਰੇ ਪਏ ਨੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਇੱਕ ਇੱਥੇ ਅਰਜ਼ ਹੋਰ ਕਰਦੇ ਆ, ਇਮਾਨਦਾਰੀ ਬਹੁਤ ਵੱਡੀ ਚੀਜ਼ ਹੁੰਦੀ ਜੇ। ਮਿਹਨਤ ਮੁਸ਼ੱਕਤ ਤੇ ਘਾਲਣਾ ਤੇ ਉਹਦੇ ਨਾਲ ਜੇ ਇਮਾਨਦਾਰ ਬੰਦਾ ਹੋ ਜਾਵੇ ਤੇ ਗੁਰੂ ਦੇ ਦਰ ਘਰ ਤੋਂ ਜਿਹੜੀਆਂ ਬਖਸ਼ਿਸ਼ਾਂ ਮਿਲਦੀਆਂ ਨੇ ਨਾ, ਉਹ ਕਿਸੇ ਵੀ ਦੁਨਿਆਵੀ ਪਦਾਰਥਾਂ ਦੇ ਤੁੱਲ ਨਹੀਂ, ਉਹ ਤੋਂ ਕਈ ਗੁਣਾ ਜਿਹੜੀਆਂ ਉੱਪਰ ਨੇ ਜੇ ਇਮਾਨਦਾਰੀ ਆ ਜਾਵੇ। ਮੈਂ ਬੜੇ ਲੋਕ ਐਵੇਂ ਦੇ ਵੇਖੇ ਨੇ ਜਿਹੜੇ ਹਮੇਸ਼ਾ ਹੀ ਇਸ ਗੱਲ ਨੂੰ ਆਪਣਾ ਮੇਨ ਟਾਰਗੇਟ ਰੱਖ ਕੇ ਚੱਲਦੇ ਨੇ ਕਿ ਸਾਰਾ ਕੁਝ ਲੁੱਟ ਕੇ ਆਪਣੇ ਘਰ ਦੇ ਵਿੱਚ ਲਿਆਉਣਾ, ਕਿਸੇ ਦੇ ਬੱਚਿਆਂ ਦੀ ਕੋਈ ਪਰਵਾਹ ਨਹੀਂ, ਕਿਸੇ ਦਾ ਕਿਸੇ ਦੇ ਨਾਲ ਕੋਈ ਲੈਣ ਦੇਣ ਨਹੀਂ, ਪਰ ਉਹ ਆਪਣੇ ਬੱਚਿਆਂ ਦੇ ਲਈ ਇਕੱਤਰ ਕਰਕੇ ਤਾਂ ਜ਼ਰੂਰ ਲਿਆਉਂਦੇ ਨੇ, ਪਰ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਉਹਨਾਂ ਦੀਆਂ ਰੁਲ ਜਾਂਦੀਆਂ ਜੀ।
ਪਰ ਧਿਆਨ ਦੇ ਵਿੱਚ ਰੱਖਿਓ, ਜਿਨ੍ਹਾਂ ਨੇ ਆਪਣੀ ਇਮਾਨਦਾਰੀ ਨਾਲ ਕਾਰਜ ਕੀਤੇ ਨੇ, ਭਾਵੇਂ ਕੋਈ ਸਰਕਾਰੀ ਡਿਊਟੀ ਕੀਤੀ ਹੈ, ਭਾਵੇਂ ਕੋਈ ਮਿਲੀ ਹੋਈ ਜ਼ਿੰਮੇਵਾਰੀ ਨਿਭਾਈ ਹੈ, ਭਾਵੇਂ ਆਪਣੇ ਘਰ ਦੇ ਕਾਰਜ ਜਿਹੜੇ ਨੇ ਇਮਾਨਦਾਰੀ ਦੇ ਨਾਲ ਨੇਪਰੇ ਚੜਾਉਂਦਾ ਏ ਸਿੰਘ, ਪਰ ਗੁਰੂ ਇੰਨੀ ਬਖਸ਼ਿਸ਼ ਕਰਦਾ ਏ, ਉਹਦੇ ਬੱਚਿਆਂ ਨੂੰ ਚੜ੍ਹਦੀ ਕਲਾ ਦੀਆਂ ਦਾਤਾਂ ਵੀ ਦੇ ਦਿੰਦਾ ਜੀ। ਬੜੇ ਐਵੇਂ ਦੇ ਲੋਕ ਸੰਸਾਰ ਦੇ ਵਿੱਚ ਆ ਜਿਹੜੇ ਕਮਾਈ ਦਾ ਸਾਧਨ ਮਿਹਨਤ ਵਾਲੀ ਛੱਡ ਕੇ ਤੇ ਦੂਸਰਾ ਰਾਹ ਅਪਣਾ ਲੈਂਦੇ ਨੇ, ਪਰ ਉਹਨਾਂ ਦੇ ਬੱਚਿਆਂ ਦਾ ਭਵਿੱਖ ਵਧੀਆ ਨਹੀਂ ਜੀ। ਪਰ ਜਿਹੜੇ ਇਮਾਨਦਾਰੀ ਦੇ ਰਾਹ ਤੇ ਤੁਰਦੇ ਨੇ, ਉਹਨਾਂ ਦੇ ਬੱਚਿਆਂ ਦਾ ਭਵਿੱਖ ਬਣ ਜਾਂਦਾ ਜੀ। ਉਹਨਾਂ ਨੂੰ ਪਤਾ ਲੱਗ ਜਾਂਦਾ ਏ ਸਾਡੇ ਪਿਤਾ ਨੇ ਕਿੰਨੀ ਇਮਾਨਦਾਰੀ ਤੇ ਮਿਹਨਤ ਮੁਸ਼ੱਕਤ ਤੇ ਘਾਲਣਾ ਘਾਲੀ, ਅਸੀਂ ਆਪਣੇ ਬਾਪੂ ਦੀ ਇਸ ਮੁਸ਼ੱਕਤ ਘਾਲਣਾ ਦਾ ਮੁੱਲ ਮੋੜਨਾ ਹੈ, ਮੁੱਲ ਤਾਰਨਾ ਹੈ। ਪਰ ਜਿਹੜੇ ਬੱਚੇ ਨੂੰ ਪਤਾ ਲੱਗ ਜੇ ਕਿ ਮੇਰਾ ਪਿਤਾ ਠੱਗੀਆਂ ਮਾਰਦਾ, ਠੋਰੀਆਂ ਕਰਦਾ, ਕਈ ਤਰ੍ਹਾਂ ਦੇ ਇਹਨੇ ਆਪਣੇ ਕਾਰ ਵਿਹਾਰ ਚਲਾਏ ਨੇ, ਉਹ ਕਹਿੰਦਾ ਵਾਧੂ ਪੈਸਾ ਆਉਂਦਾ ਤੇ ਵਾਧੂ ਉਡਾਈ ਜਾਂਦੇ ਨੇ। ਪਰ ਮਿਹਨਤ ਕਰਨ ਵਾਲੇ ਦੇ ਬੱਚੇ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰੇ ਪਿਤਾ ਮਿਹਨਤ ਕਰਦੇ ਨੇ ਤਾਂ ਮੈਂ ਵੀ ਇਸੇ ਤਰ੍ਹਾਂ ਮਿਹਨਤ ਕਰਨੀ ਹੈ। ਧਿਆਨ ਦੇ ਵਿੱਚ ਰੱਖਿਓ, ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਦੇ ਅੰਦਰ ਸਾਡੀਆਂ ਸ਼ੁਭ ਭਾਵਨਾਵਾਂ ਨੂੰ ਅਕਾਲ ਪੁਰਖ ਵਾਹਿਗੁਰੂ ਚਾਰ ਚੰਦ ਵੀ ਲਾ ਦਿੰਦਾ ਹੈ। ਇਤਿਹਾਸ ਨੂੰ ਜਦੋਂ ਪੜ੍ਹੀਏ, ਇਤਿਹਾਸ ਦੇ ਵਿੱਚੋਂ ਗੁਰੂ ਦੇ ਸਿੱਖਾਂ ਦਾ ਜੀਵਨ ਮਿਲਦਾ ਹੈ, ਜਿੱਥੇ ਭਾਵੇਂ ਕਿ ਆਰਥਿਕ ਤੌਰ ਤੇ ਗੁਰੂ ਦੇ ਸਿੱਖ ਕਮਜ਼ੋਰ ਨੇ, ਪਰ ਭਾਵਨਾ ਕਰਕੇ ਤੇ ਸ਼ਰਧਾ ਕਰਕੇ ਇੰਨੇ ਕੁ ਮਜ਼ਬੂਤ ਨੇ, ਗੁਰੂ ਉਹਨਾਂ ਦੀਆਂ ਭਾਵਨਾਵਾਂ ਸੰਪੂਰਨ ਕਰ ਦਿੰਦਾ ਹੈ। ਮਾਲਵੇ ਦੇ ਖੇਤਰ ਦੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇੱਕ ਰਹਿਣ ਵਾਲਾ ਬੜਾ ਪਿਆਰਾ ਸਿੱਖ ਹੈ, ਜਿਹਦਾ ਨਾਮ ਭਾਈ ਧਰਮਾ ਆਉਣ ਕਰਕੇ ਮਿਲਦਾ ਹੈ। ਭਾਈ ਧਰਮਾ, ਇਹਦੇ ਘਰ ਦੇ ਵਿੱਚ ਇਹਦੀ ਇੱਕ ਪਤਨੀ ਹੈ, ਇਹਦਾ ਇੱਕ ਪੁੱਤਰ ਹੈ ਜਿਹਦਾ ਨਾਮ ਭਾਈ ਸਾਧੂ ਹੈ। ਇਹ ਘਰ ਦੇ ਵਿੱਚ ਬੜੇ ਗਰੀਬ ਨੇ, ਇਨਕਮ ਦਾ, ਕਮਾਈ ਦਾ ਕੋਈ ਬਹੁਤਾ ਵਧੀਆ ਸਾਧਨ ਨਹੀਂ ਆ। ਉਹਨਾਂ ਸਮਿਆਂ ਦੇ ਵਿੱਚ ਜਿਸ ਪਿੰਡ ਦੇ ਵਿੱਚ ਕੋਈ ਗੁਰੂ ਦਾ ਸਿੱਖ ਰਹਿੰਦਾ ਸੀ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਇੱਕ ਬੜੀ ਆਸ ਹੁੰਦੀ ਸੀ ਕਿ ਇਸ ਸਿੱਖ ਦੇ ਘਰ ਦੇ ਵਿੱਚ ਜਾਵਾਂਗੇ ਤੇ ਸਾਡੀ ਆਸ ਪੂਰੀ ਹੋ ਜਾਂਦੀ ਹੈ। ਆਪਣੇ ਵੀ ਘਰਾਂ ਦੇ ਵਿੱਚ ਕਈ ਵਾਰ ਬੜੀ ਉਮੀਦ ਤੇ ਆਸ ਲੈ ਕੇ ਕੋਈ ਪ੍ਰਾਣੀ ਆਉਂਦਾ, ਲੋੜਵੰਦ ਪ੍ਰਾਣੀ ਆ ਜਾਂਦਾ ਹੈ। ਪੂਰਾ ਨਗਰ ਛੱਡ ਕੇ ਜੇ ਕੋਈ ਸਾਡੇ ਘਰ ਦੇ ਵਿੱਚ ਆਉਂਦਾ ਏ, ਉਹ ਕਿਤੇ ਖਾਲੀ ਮੁੜ ਜਾਵੇ ਤੇ ਸਮਝ ਲੈਣਾ ਉਹਨੇ ਪੂਰਾ ਪਿੰਡ ਇੱਕ ਪਾਸੇ ਕਰਕੇ ਤੇ ਸਾਡਾ ਘਰ ਤੇ ਪਰਿਵਾਰ ਚੁਣਿਆ, ਇਸ ਘਰ ਦੇ ਵਿੱਚੋਂ ਮੇਰੀ ਲੋੜ ਪੂਰੀ ਹੋ ਸਕਦੀ ਸੀ। ਜੇ ਅਸੀਂ ਲੋੜ ਪੂਰੀ ਨਾ ਕਰ ਸਕਦੇ ਹੋਈਏ ਤੇ ਸਮਝ ਲੈਣਾ ਉਹ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਆਇਆ ਹੋਇਆ ਬੇਲੋੜਾ ਹੀ ਮੁੜ ਗਿਆ। ਜਿਹੜਾ ਲੋੜਵੰਦ ਆਇਆ ਉਹਦੀ ਲੋੜ ਪੂਰੀ ਨਾ ਹੋਈ, ਉਹ ਉਦਾਂ ਹੀ ਚਲਾ ਗਿਆ। ਹੁਣ ਇੱਥੇ ਉਸ ਸਮੇਂ ਦਾ ਮਾਹੌਲ ਇਵੇਂ ਦਾ ਸੀ ਕਿ ਗੁਰੂ ਦੇ ਸਿੱਖ ਦਾ ਘਰ ਧਰਮਸ਼ਾਲ ਰੂਪ ਸੀ ਕਿ ਇੱਥੇ ਰਾਹਗੀਰ ਦੇ ਲਈ ਰਾਤ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਵੀ ਹੁੰਦਾ ਸੀ, ਰਿਹਾਇਸ਼ ਦਾ ਪ੍ਰਬੰਧ ਵੀ ਹੋ ਸਕਦਾ ਸੀ। ਉਹਨਾਂ ਸਮਿਆਂ ਦੇ ਵਿੱਚ ਲੋਕ ਤੁਰ ਕੇ ਸਫ਼ਰ ਤੈਅ ਕਰਦੇ ਸਨ। ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ ਕਈ ਕਈ ਦਿਨ ਤੇ ਕਈ ਕਈ ਰਾਤਾਂ ਲੱਗਦੀਆਂ ਸਨ। ਤੇ ਜਿੱਥੇ ਕਿੱਥੇ ਪਤਾ ਕਰਨਾ ਗੁਰੂ ਦੇ ਸਿੱਖ ਦਾ ਇੱਥੇ ਕੋਈ ਘਰ ਹੈ, ਉਸ ਘਰ ਦੇ ਵਿੱਚ ਜਾ ਕੇ ਪਨਾਹ ਲੈ ਲੈਣੀ ਕਿ ਇਹ ਇੱਕ ਕਿਰਤੀ ਸਿੱਖ ਦਾ ਘਰ ਆ, ਜਿੱਥੇ ਸਾਨੂੰ ਛਕਣ ਲਈ ਪ੍ਰਸ਼ਾਦਾ ਮਿਲ ਜੇਗਾ, ਜਿੱਥੇ ਸਾਨੂੰ ਰਹਿਣ ਦੇ ਲਈ ਛੱਤ ਮਿਲ ਜਾਵੇਗੀ, ਬਿਸਤਰਾ ਮਿਲ ਜਾਵੇਗਾ। ਅੱਜ ਗੁਰੂ ਘਰਾਂ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਝੂਲਦੇ ਨੇ, ਉਹ ਇਸ ਗੱਲ ਦੀ ਨਿਸ਼ਾਨੀ ਹੈ ਕਿ ਇੱਥੇ ਕੋਈ ਵੀ ਲੋੜਵੰਦ ਆ ਜਾਵੇ, ਉਹਦੀ ਹਰ ਤਰ੍ਹਾਂ ਦੀ ਲੋੜ ਪੂਰੀ ਹੋਵੇਗੀ, ਉਹਦੀ ਹਰ ਤਰ੍ਹਾਂ ਦੀ ਲੋੜ ਪੂਰੀ ਹੋ ਸਕਦੀ ਹੈ। ਇੱਥੇ ਕੋਈ ਮਰੀਜ਼ ਆ ਜਾਵੇ, ਗੁਰੂ ਘਰ ਦੇ ਵਿੱਚ ਉਸ ਮਰੀਜ਼ ਦੀ ਲੋੜ ਪੂਰੀ ਹੁੰਦੀ ਹੈ। ਇੱਥੇ ਕੋਈ ਵਿਦਿਆਰਥੀ ਆ ਜਾਵੇ, ਉਸ ਵਿਦਿਆਰਥੀ ਦੀ ਲੋੜ ਪੂਰੀ ਹੋ ਸਕਦੀ ਹੈ। ਇੱਥੇ ਕੋਈ ਮੁਸਾਫਰ ਆ ਜਾਵੇ, ਉਹਦਾ ਰਾਤ ਦਾ ਰਹਿਣ ਬਸੇਰਾ ਹੋ ਸਕਦਾ ਹੈ। ਇਹ ਗੁਰੂ ਸਾਹਿਬ ਜੀ ਨੇ ਜਿਹੜੀ ਪਿੰਡ-ਪਿੰਡ ਧਰਮਸ਼ਾਲ ਚਲਾਈ ਨਾ, ਉਹਦਾ ਇੱਕ ਮੇਨ ਮਨੋਰਥ ਸੀ, ਮੇਨ ਮਕਸਦ ਸੀ। ਪਰ ਮਾਫ ਕਰਨਾ, ਸਾਡੇ ਗੁਰੂ ਘਰਾਂ ਦੇ ਪ੍ਰਬੰਧਕ ਇਹ ਗੱਲਾਂ ਭੁੱਲ ਗਏ। ਗੁਰੂ ਘਰ ਨੂੰ ਇੱਕ ਕਮਾਈ ਦਾ ਸਾਧਨ ਬਣਾ ਲਿਆ ਕਿ ਬਸ ਕਮਾਈ ਹੈ। ਪਰ ਇਹ ਅੱਜ ਵੀ ਤੁਸੀਂ ਜਿਹੜੇ ਪੁਰਾਣੇ ਗੁਰੂ ਘਰ ਦੇਖੋਗੇ, ਜਿਹੜੇ ਸਿੰਘ ਸਭਾ ਨਾਂ ਦੇ ਉੱਤੇ ਗੁਰਦੁਆਰਾ ਸਾਹਿਬ ਹੋਣਗੇ, ਉਹਨਾਂ ਦੇ ਨਾਲ ਇੱਕ ਡਿਸਪੈਂਸਰੀ ਵੀ ਹੋਵੇਗੀ, ਕਈਆਂ ਦੇ ਨਾਲ ਸਕੂਲ ਵੀ ਬਣੇ ਹੋਣਗੇ। ਇਦਾਂ ਦਾ ਮਾਹੌਲ ਜਿਹੜਾ ਗੁਰੂ ਘਰ ਦਾ ਹੁੰਦਾ ਸੀ। ਹੁਣ ਭਾਈ ਧਰਮੇ ਦੇ ਘਰ ਦੇ ਅੰਦਰ ਗੁਰੂ ਦੀ ਸਿੱਖੀ ਦਾ ਗੂੜ੍ਹਾ ਬੂਟਾ ਲੱਗਿਆ ਹੋਇਆ ਹੈ, ਪਰ ਇਹਨਾਂ ਦਾ ਕਮਾਈ ਦਾ ਕੋਈ ਬਹੁਤਾ ਵੱਡਾ ਸਾਧਨ ਨਹੀਂ ਹੈ। ਭਾਈ ਧਰਮਾ ਸੋਚਦਾ ਏ ਕਿ ਭਾਗਾਂ ਵਾਲੀਏ, ਜੇ ਕਦੇ ਕੋਈ ਆਪਣੇ ਘਰ ਦੇ ਵਿੱਚ ਪਨਾਹ ਲੈਣ ਦੇ ਲਈ ਆ ਗਿਆ, ਰਾਤ ਬਰਾਤ ਰਹਿਣ ਦੇ ਲਈ ਆ ਗਿਆ, ਆਪਣਾ ਤੇ ਪ੍ਰਸ਼ਾਦੇ ਦਾ ਪ੍ਰਬੰਧ ਆਪ ਦਾ ਹੀ ਮਸਾਂ ਹੁੰਦਾ ਹੈ, ਆਪਾਂ ਉਸ ਗੁਰਸਿੱਖ ਦੀ ਸੇਵਾ ਕਿਵੇਂ ਕਰਾਂਗੇ, ਮੁਸਾਫਰ ਦੀ ਸੇਵਾ ਕਿਵੇਂ ਕਰਾਂਗੇ? ਦੋਵੇਂ ਪਤੀ ਤੇ ਪਤਨੀ ਦੰਪਤੀ ਜੋੜਾ ਬੈਠ ਕੇ ਵਿਚਾਰਾ ਮਨ ਦੇ ਵਿੱਚ ਕਰਦੇ ਨੇ। ਸੁਭਾਵਿਕ ਆ, ਜਿਸ ਘਰ ਦੇ ਵਿੱਚ ਆਰਥਿਕ ਪੱਖ ਤੇ ਕਈ ਗੱਲਾਂ ਦੀ ਜ਼ਰੂਰਤ ਹੋਵੇ, ਲੋੜਾਂ ਹੋਣ, ਤੇ ਉੱਥੇ ਪਰਿਵਾਰ ਦੇ ਵਿੱਚ ਇੱਕ ਫਿਕਰਮੰਦੀ ਜਿਹੀ ਹੁੰਦੀ ਹੈ ਕਿ ਕਿਵੇਂ ਪੂਰੀਆਂ ਹੋਣਗੀਆਂ, ਕਿਵੇਂ ਚੱਲੇਗਾ। ਪਰ ਇੱਕ ਵਿਸ਼ਵਾਸ ਅੰਦਰ ਹੁੰਦਾ ਹੈ ਕਿ ਆਪੇ ਰੱਬ ਕਰਨ ਵਾਲਾ ਹੈ, ਆਪੇ ਪ੍ਰਮਾਤਮਾ ਕਰਨ ਵਾਲਾ। ਭਾਈ ਧਰਮਾ ਤੇ ਉਹਨਾਂ ਦੀ ਪਤਨੀ ਬੈਠਦੇ ਨੇ, ਕਈ ਵਾਰ ਇਸ ਗੱਲ ਦੇ ਉੱਤੇ ਵਿਚਾਰ ਕਰਦੇ ਨੇ, ਫਿਕਰ ਜ਼ਾਹਰ ਕਰਦੇ ਨੇ, ਪਰ ਫੇਰ ਕਹਿ ਦਿੰਦੇ ਕਿ ਸਾਡਾ ਗੁਰੂ ਬੜਾ ਬੇਅੰਤ ਆ, ਆਪੇ ਗੁਰੂ ਨੇ ਕਿਰਪਾ ਕਰ ਦੇਣੀ ਹੈ। ਪਰ ਇੱਕ ਦਿਨ ਸੋਚਦਿਆਂ ਸੋਚਦਿਆਂ ਭਾਈ ਧਰਮਾ ਕਹਿੰਦਾ, ਕਿਉਂ ਨਾ ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅੰਮ੍ਰਿਤਸਰ ਜਾਵਾਂ ਤੇ ਦਰਸ਼ਨ ਦਿਦਾਰੇ ਕਰਕੇ ਆਵਾਂ, ਗੁਰੂ ਦੇ ਕੋਲੋਂ ਮਿਲ ਕੇ ਆਵਾਂ, ਗੁਰੂ ਦੇ ਕੋਲੋਂ ਕੋਈ ਨਾ ਕੋਈ ਮੈਂ ਦਾਤ ਲੈ ਕੇ ਆਵਾਂ, ਤਾਂ ਜੋ ਆਪਾਂ ਥੋੜ੍ਹਾ ਜਿਹਾ ਆਪਣੇ ਘਰ ਦਾ ਪ੍ਰਬੰਧ ਵਧੀਆ ਕਰ ਸਕੀਏ, ਕਿਉਂਕਿ ਗੁਰੂ ਦੇ ਘਰ ਦੇ ਵਿੱਚ ਕੋਈ ਘਾਟ ਨਹੀਂ ਆ।
ਇਸ ਗੱਲ ਦੀ ਸਲਾਹ ਚੱਲਦੀ ਹੈ। ਆਪਣੇ ਪੁੱਤਰ ਭਾਈ ਸਾਧੂ ਨੂੰ ਲੈ ਕੇ ਭਾਈ ਧਰਮਾ ਮੱਲਾ ਪਿੰਡ ਤੋਂ ਚੱਲ ਕੇ, ਮਾਲਵੇ ਤੋਂ ਚੱਲ ਕੇ ਅੰਮ੍ਰਿਤਸਰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਆਉਂਦਾ ਹੈ। ਗੁਰੂ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਜਦੋਂ ਪਹੁੰਚਦੇ ਆ ਨਾ, ਪ੍ਰਸ਼ਾਦਾ ਪਾਣੀ ਛਕਦੇ ਨੇ, ਬੇਅੰਤ ਸੰਗਤਾਂ ਗੁਰੂ ਦੇ ਦਰਸ਼ਨ ਦਿਦਾਰਿਆਂ ਦੇ ਲਈ ਆਉਂਦੀਆਂ ਨੇ। ਜਿਸ ਵਕਤ ਭਾਈ ਧਰਮਾ ਤੇ ਭਾਈ ਸਾਧੂ ਗੁਰੂ ਚਰਨਾਂ ਵਾਲੇ ਪਾਸੇ ਨਤਮਸਤਕ ਹੋਣ ਦੇ ਲਈ ਜਾਂਦੇ ਆ ਨਾ, ਤੇ ਉੱਥੇ ਇੱਕ ਦਰਬਾਰ ਦੇ ਵਿੱਚ ਦੂਰ ਦਰਾਡੇ ਤੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ ਤੇ ਕੋਈ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੜੇ ਕੀਮਤੀ ਦੁਸ਼ਾਲੇ ਭੇਟ ਕਰ ਰਹੇ ਨੇ, ਕੋਈ ਸੰਗਤ ਬੜੇ ਚੰਗੇ ਚੋਟੀ ਦੇ ਸ਼ਾਸਤਰ ਭੇਟ ਕਰ ਰਹੇ ਨੇ, ਕੋਈ ਸੰਗਤ ਕਿਸੇ ਨਾ ਕਿਸੇ ਤਰ੍ਹਾਂ ਦੀਆਂ ਭੇਟਾਵਾਂ ਕੀਮਤੀ ਜਿਹੜੀਆਂ ਗੁਰੂ ਨੂੰ ਅਰਪਣ ਕੀਤੀਆਂ ਜਾ ਰਹੀਆਂ ਨੇ। ਕੋਈ ਕਾਬਲ ਤੋਂ ਸਿੱਖ ਆਉਂਦਾ ਏ, ਗੁਰੂ ਦੇ ਚਰਨਾਂ ਵਿੱਚ ਅਰਜ਼ ਕਰਦਾ, ਸਤਿਗੁਰ ਜੀ ਤੁਹਾਡੇ ਲਈ ਕਾਬਲੀ ਘੋੜੇ ਲੈ ਕੇ ਆਇਆ ਏ। ਕੋਈ ਦੁਸ਼ਾਲੇ ਲੈ ਕੇ ਆਉਂਦਾ ਏ, ਕੋਈ ਜਵਾਹਰਾਤ ਹੀਰੇ ਦਸਵੰਧ ਦੀਆਂ ਕਮਾਈਆਂ ਲੈ ਕੇ ਆਉਂਦੇ ਨੇ ਸਿੱਖ। ਹੁਣ ਭਾਈ ਧਰਮਾ ਤੇ ਭਾਈ ਸਾਧੂ ਦੂਰ ਦੇਖਦੇ ਨੇ ਕਿ ਬੜੀਆਂ ਗੁਰੂ ਦੇ ਚਰਨਾਂ ਵਿੱਚ ਤਾਂ ਕੀਮਤੀ ਭੇਟਾਵਾਂ ਭੇਟ ਕੀਤੀਆਂ ਜਾ ਰਹੀਆਂ ਨੇ। ਉਹ ਅੰਦਰ ਮਨ ਦੇ ਮਨ ਹੀ ਸੋਚੀ ਜਾ ਰਿਹਾ, ਭਾਈ ਧਰਮਾ ਮਨਾ ਜਿਸ ਗੁਰੂ ਦੇ ਕੋਲੋਂ ਤੂੰ ਲੈਣ ਆਇਆ, ਇੱਥੇ ਤਾਂ ਸੰਗਤਾਂ ਅਰਪਣ ਕਰ ਰਹੀਆਂ ਨੇ, ਭੇਟ ਕਰ ਰਹੀਆਂ ਨੇ, ਪਰ ਤੂੰ ਮੰਗਣ ਦੇ ਲਈ ਆ ਗਿਆ। ਤੇਰੇ ਕੋਲ ਤਾਂ ਇੱਕ ਕੌਡੀ ਵੀ ਨਹੀਂ ਆ ਜਿਹੜੀ ਗੁਰੂ ਦੇ ਚਰਨਾਂ ਵਿੱਚ ਅਰਪਣ ਕਰ ਦੇਵੇ। ਪਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਤੇ ਸਿਧਾਂਤ ਨੂੰ ਜਦੋਂ ਧਿਆਨ ਦੇ ਵਿੱਚ ਰੱਖੀਏ ਨਾ, ਗੁਰੂ ਦਾ ਪੈਸਿਆਂ ਦੇ ਨਾਲ ਕੋਈ ਲੈਣ ਤੇ ਦੇਣ ਨਹੀਂ ਹੈ। ਗੁਰੂ ਦਾ ਸਿਰਫ ਸਾਡੀ ਨੀਅਤ ਦੇ ਨਾਲ ਸੰਬੰਧ ਹੈ, ਸਾਡੀ ਭਾਵਨਾ ਨਾਲ ਸੰਬੰਧ ਆ। ਇੱਥੇ ਗੁਰੂ ਪਾਤਸ਼ਾਹ ਜੀ ਦੇ ਪਰਥਾਏ ਜਦੋਂ ਬੋਲ ਪੜ੍ਹੀਏ ਨਾ, ਇੱਥੇ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਜੇ ਤੂੰ ਆਪਣੇ ਮਨ ਨੂੰ ਨੀਵਾਂ ਕਰਕੇ ਆ ਗਿਆ ਨਾ, ਤੇ ਸਮਝ ਲੈ ਤੇਰੀ ਸਭ ਤੋਂ ਵੱਡੀ ਭੇਟਾ ਏ। ਜਿਹੜਾ ਸੀਸ ਗੁਰੂ ਦੇ ਅੱਗੇ ਝੁਕ ਗਿਆ, ਇਹ ਗੁਰੂ ਦੇ ਅੱਗੇ ਝੁਕਿਆ ਰਵੇ, ਥਾਂ ਥਾਂ ਨਾ ਝੁਕੇ, ਇਹ ਤੇਰੇ ਲਈ ਸਭ ਤੋਂ ਵੱਡਾ ਮੱਥਾ ਏ। ਹਰ ਜਗ੍ਹਾ ਦੇ ਉੱਤੇ ਨਾ ਸੀਸ ਜਿਹੜਾ ਝੁਕਾਉਂਦਾ ਰਹੀਂ। ਇਸ ਸੀਸ ਦੇ ਖੜੇ ਕਰਨ ਦੇ ਪਿੱਛੇ ਬੜੀਆਂ ਕੁਰਬਾਨੀਆਂ ਨੇ, ਸਿਰ ਦੇ ਉੱਤੇ ਦਸਤਾਰ ਸਜਾਉਣ ਦੇ ਲਈ ਬੜੀਆਂ ਕੁਰਬਾਨੀਆਂ ਨੇ, ਬੜਾ ਵੱਡਾ ਇਤਿਹਾਸ ਜਿਹੜਾ ਏ ਇਹਦੇ ਪਿੱਛੇ ਕੰਮ ਕਰਦਾ ਹੈ। ਪਰ ਇੱਥੇ ਭਾਵਨਾ ਨੂੰ ਗੁਰੂ ਚਾਰ ਚੰਦ ਲਾ ਦਿੰਦਾ ਹੈ। ਭਾਵਨੀ ਭਗਤ ਕੌਡੀ ਅਗਰ ਭਾਗ ਰੱਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜੇ ਕੋਈ ਭਾਵਨਾ ਦੇ ਨਾਲ ਆ ਕੇ ਕੌਡੀ ਵੀ ਗੁਰੂ ਦੇ ਚਰਨਾਂ ਵਿੱਚ ਰੱਖ ਦੇਵੇ ਨਾ, ਤੇ ਗੁਰੂ ਉੱਥੇ ਵੀ ਭਾਗ ਲਾ ਕੇ ਨਿਧਾਨ ਭਾਵ ਖਜ਼ਾਨੇ ਹੀ ਬਖਸ਼ਿਸ਼ ਕਰ ਦਿੰਦਾ ਹੈ। ਇੱਥੇ ਭਾਵਨਾ ਨੂੰ ਜਿਹੜੇ ਚਾਰ ਚੰਦ ਲੱਗ ਜਾਂਦੇ ਨੇ।
ਧਿਆਨ ਦੇ ਵਿੱਚ ਰੱਖਿਓ, ਇੱਥੇ ਭਾਈ ਧਰਮਾ ਸੋਚਦਾ ਏ ਕਿ ਕੀਮਤੀ ਤੋਂ ਕੀਮਤੀ ਭੇਟਾਵਾਂ ਗੁਰੂ ਦੇ ਚਰਨਾਂ ਵਿੱਚ ਨੇ, ਹੁਣ ਮੈਂ ਗੁਰੂ ਦੇ ਕੋਲੋਂ ਕੀ ਮੰਗਾਂ ਤੇ ਗੁਰੂ ਦੇ ਚਰਨਾਂ ਵਿੱਚ ਕੀ ਅਰਪਣ ਕਰਾਂ। ਪਿਓ ਪੁੱਤ ਸੰਗਤ ਦੇ ਵਿੱਚ ਜਾਂਦੇ ਤੇ ਪਿੱਛੇ ਜਾ ਕੇ ਬੈਠ ਜਾਂਦੇ ਨੇ, ਗੁਰੂ ਦੇ ਚਰਨਾਂ ਵਿੱਚ ਨਤਮਸਤਕ ਨਹੀਂ ਹੁੰਦੇ, ਬੈਠਦੇ ਨੇ, ਦੀਵਾਨ ਸਜਦੇ ਨੇ, ਸਤਿਗੁਰੂ ਦੇ ਦਰ ਘਰ ਦੀਆਂ ਗਥਾ ਕਥਾਣੀਆਂ ਗਥਾਵਾਂ ਜਿਹੜੀਆਂ ਨੇ ਉਹ ਸਰਵਣ ਕਰਦੇ ਨੇ, ਗੁਰੂ ਦੇ ਉਪਦੇਸ਼ ਨੂੰ ਸਰਵਣ ਕਰਦੇ ਨੇ। ਫੇਰ ਸਮਾਪਤੀ ਤੋਂ ਬਾਅਦ ਗੁਰੂ ਘਰ ਦੀਆਂ ਸੇਵਾਵਾਂ ਕਰਦੇ ਨੇ, ਕਿਤੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਨੇ, ਕਦੇ ਜੋੜਿਆਂ ਦੀ ਸੇਵਾ ਕਰਦੇ ਨੇ, ਦੂਰ ਦੁਰਾਡੇ ਤੋਂ ਆਈਆਂ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਦੇ ਨੇ। ਗੁਰੂ ਘਰਾਂ ਦੇ ਅੰਦਰ ਜਿਹੜੇ ਜੋੜ ਮੇਲੇ ਲੱਗਦੇ ਆ ਨਾ, ਉਹਦਾ ਮਤਲਬ ਹੁੰਦਾ ਏ ਕਿ ਦੂਰ ਦੁਰਾਡੇ ਵਾਲੀਆਂ ਸਿੱਖ ਸੰਗਤਾਂ ਵੀ ਬੈਠ ਕੇ ਇੱਕ ਦੂਜੇ ਨਾਲ ਜਾਣ ਤੇ ਪਛਾਣ ਕਰ ਲੈਣ, ਤਾਂ ਜੋ ਪਤਾ ਲੱਗ ਸਕੇ ਗੁਰੂ ਘਰ ਦੀਆਂ ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ। ਕਈ ਵਾਰ ਜਿੱਥੇ ਮਹਾਨ ਮਹਾਂਪੁਰਖ, ਕੋਈ ਸੰਤ ਜਨ, ਸੇਵਕ ਜਨ ਜਿਹੜੇ ਰਲ ਮਿਲ ਬੈਠਦੇ ਨੇ, ਜਿਹੜੇ ਕਿਤੇ ਕਿਸੇ ਮਹਾਂਪੁਰਖਾਂ ਦੇ ਦਰਾਂ ਦੀਆਂ ਹਾਜ਼ਰੀਆਂ ਭਰਦੇ ਨੇ, ਉਹ ਸੁਭਾਵਿਕ ਕਹਿ ਦਿੰਦੇ ਨੇ ਕਿ ਸਾਡੇ ਮਹਾਂਪੁਰਖ ਦੀ ਸੰਗਤ ਜਿਹੜੀ ਹੈ ਫਲਾਣੇ ਸ਼ਹਿਰ ਤੋਂ ਆਉਂਦੀ ਹੈ, ਫਲਾਣੇ ਦੇਸ਼ ਤੋਂ ਆਉਂਦੀ ਹੈ। ਪਰ ਗੁਰੂ ਘਰ ਦੇ ਜਿਹੜੇ ਜੋੜ ਮੇਲੇ ਨੇ, ਗੁਰੂ ਘਰ ਦੇ ਦੀਵਾਨ ਨੇ ਜਿਹੜੇ, ਉਹਦਾ ਵੀ ਕੋਈ ਮਨੋਰਥ ਸੀ ਕਿ ਗੁਰੂ ਦੀ ਸੰਗਤ ਵਿੱਚ ਬੈਠ ਕੇ ਬਾਣੀ ਤੇ ਕੀਰਤਨ ਦਾ ਅਸਰ ਵਧੇਰੇ ਹੁੰਦਾ ਏ ਤੇ ਇੱਕ ਸਿੱਖ ਸੰਗਤਾਂ ਚੱਲ ਕੇ ਦੂਰ ਦੁਰਾਡੇ ਤੋਂ ਆਉਂਦੀਆਂ, ਆਪਸੀ ਇਹਨਾਂ ਦੀ ਜਾਣ ਤੇ ਪਛਾਣ ਵੀ ਬਣੇ, ਇਹਨਾਂ ਦੇ ਕਾਰੋਬਾਰ ਵੀ ਵਧਣ। ਇੱਦਾਂ ਦਾ ਮਾਹੌਲ ਗੁਰੂ ਦੇ ਘਰ ਦੀ ਸਿੱਖ ਸੰਗਤ ਦਾ ਸੀ। ਹੁਣ ਭਾਈ ਧਰਮਾ ਤੇ ਭਾਈ ਸਾਧੂ ਇੱਕ ਰਾਤ ਕੱਟਦੇ ਨੇ, ਦੂਸਰੇ ਦਿਨ ਗੁਰੂ ਘਰ ਦੀਆਂ ਸੇਵਾਵਾਂ ਨਿਭਾਉਂਦੇ ਨੇ, ਗੁਰੂ ਦੇ ਚਰਨਾਂ ਵਿੱਚ ਜਾਂਦੇ, ਫੇਰ ਮਗਰ ਜਾ ਕੇ ਬੈਠ ਜਾਂਦੇ ਨੇ। ਦੋ ਤਿੰਨ ਦਿਨ ਜਿਹੜੇ ਇਸੇ ਤਰ੍ਹਾਂ ਲੰਘ ਜਾਂਦੇ ਨੇ। ਭਾਈ ਧਰਮਾ ਸੋਚਦਾ ਏ, ਕਿੰਨੇ ਦਿਨ ਹੋ ਗਏ ਆ ਘਰੋਂ ਆਇਆਂ ਨੂੰ, ਵਾਪਸ ਵੀ ਮੁੜਨਾ ਏ ਤੇ ਗੁਰੂ ਦੇ ਕੋਲੋਂ ਜੋ ਲੈਣ ਦੇ ਲਈ ਆਏ ਆ ਉਹ ਤੇ ਸਾਡੀ ਰਸਨਾ ਮੰਗ ਹੀ ਨਹੀਂ ਰਹੀ, ਗੁਰੂ ਦੇ ਚਰਨਾਂ ਵਿੱਚ ਆਪਣੀ ਮੰਗ ਰੱਖ ਹੀ ਨਹੀਂ ਰਹੀ। ਖਿਆਲ ਦੇ ਵਿੱਚ ਰੱਖਿਓ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿਹੜੇ ਦਿਲਾਂ ਦੀਆਂ ਜਾਣਦੇ ਨੇ, ਕਿਉਂਕਿ ਗੁਰੂ ਹਰੇਕ ਦਿਲ ਦੀ ਪੀੜਾ ਨੂੰ ਪਛਾਣਦਾ ਏ, ਗੁਰੂ ਹਰੇਕ ਦਿਲ ਦੀ ਰਮਜ ਨੂੰ ਜਾਣਦਾ ਏ। ਚੋਰ ਦੁਨੀਆ ਤੋਂ ਲੁਕਾ ਕੇ ਚੋਰੀ ਕਰ ਸਕਦਾ ਏ, ਠੱਗ ਦੁਨੀਆ ਤੋਂ ਲੁਕ ਕੇ ਠੱਗੀ ਮਾਰ ਸਕਦਾ ਏ, ਪਰ ਇਸ ਗੱਲ ਦਾ ਖਿਆਲ ਰੱਖਿਓ, ਰੱਬ ਦੇ ਕੋਲੋਂ ਚੋਰ ਚੋਰੀ ਲੁਕਾ ਨਹੀਂ ਸਕਦਾ, ਠੱਗ ਠੱਗੀ ਲੁਕਾ ਨਹੀਂ ਸਕਦਾ। ਅਸੀਂ ਜਿੰਨਾ ਮਰਜ਼ੀ ਮਾੜਾ ਕਰਮ ਕਰਕੇ ਲੁਕਾ ਲਈਏ, ਦੁਨੀਆ ਦੀ ਨਿਗਾਹ ਤੋਂ ਸਾਡੇ ਕਰਮ ਲੁਕ ਜਾਣਗੇ, ਪਰ ਗੁਰੂ ਦੀ ਨਿਗਾਹ ਤੋਂ ਸਾਡੇ ਕਰਮ ਨਹੀਂ ਲੁਕਦੇ। ਸਿੱਖ ਨੂੰ ਗੁਰੂ ਦਾ ਹੁਕਮ ਆ, ਜਿਵੇਂ ਦਾ ਤੂੰ ਅੰਦਰ ਆ ਉਵੇਂ ਦਾ ਤੂੰ ਬਾਹਰ ਆ। ਜੇ ਤੂੰ ਅੰਦਰੋਂ ਚੋਰ ਆ ਤੇ ਬਾਹਰੋਂ ਵੀ ਚੋਰ ਸਦਵਾਲਾ। ਚੋਰ ਚੋਰੀ ਕਰਕੇ ਮੰਨਦਾ ਨਹੀਂ ਆ। ਜੇ ਤੂੰ ਅੰਦਰੋਂ ਭਾਵਨਾ ਵਾਲਾ ਏ ਤੇ ਤੇਰੀ ਬਾਹਰ ਭਾਵਨਾ ਆਪੇ ਝਲਕ ਪਵੇਗੀ। ਸਾਰਾ ਕੁਝ ਗੁਰੂ ਦੀ ਕਿਰਪਾ ਦੇ ਸਦਕਾ ਸਾਡੀ ਭਾਵਨਾ ਆਪੇ ਪ੍ਰਗਟ ਹੋ ਜਾਂਦੀ ਹੈ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਬੈਠਦੇ ਨੇ, ਸੋਚਦੇ ਆ ਕਿੰਨੇ ਦਿਨ ਹੋਏ, ਅੱਜ ਆਪਾਂ ਘਰ ਨੂੰ ਵਾਪਸ ਮੁੜ ਜਾਣਾ ਹੈ। ਜਿਹੜੀ ਭਾਵਨਾ ਲੈ ਕੇ ਆਏ ਉਹ ਭਾਵਨਾ ਗੁਰੂ ਦੇ ਚਰਨਾਂ ਵਿੱਚ ਹੀ ਅਰਪਣ ਨਹੀਂ ਕਰ ਰਹੇ। ਪਰ ਅੱਜ ਇੱਥੇ ਕੁਦਰਤ ਦੀ ਕਾਇਨਾਤ ਦੇ ਵਿੱਚ ਜਿਹੜੇ ਭਾਣੇ ਵਾਪਰਦੇ ਨੇ, ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ, ਅੱਜ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਬਾਰ ਦੇ ਦੀਵਾਨ ਦੀ ਸਮਾਪਤੀ ਹੁੰਦੀ ਹੈ ਤੇ ਦੂਰੋਂ ਮੱਥਾ ਟੇਕ ਕੇ ਭਾਈ ਧਰਮਾ ਤੇ ਸਾਧੂ ਮੁੜਨ ਲੱਗੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਧਰਮਾ ਜੀ ਕੀ ਗੱਲ ਆ, ਦੂਰੋਂ ਹੀ ਮੁੜ ਜਾਓਗੇ, ਨੇੜੇ ਨਹੀਂ ਆਓਗੇ? ਭਾਈ ਧਰਮੇ ਨੂੰ ਐਉਂ ਲੱਗਿਆ ਕਿ ਗੁਰੂ ਸਾਨੂੰ ਜਾਣਦਾ ਕਿਵੇਂ, ਗੁਰੂ ਇਹ ਕਿਵੇਂ ਗੱਲ ਕਰ ਗਿਆ, ਗੁਰੂ ਤਾਂ ਜਾਣਨਹਾਰ ਆ। ਭਾਈ ਧਰਮੇ ਨੂੰ ਲੱਗਿਆ ਕਿ ਗੁਰੂ ਦੇ ਚਰਨਾਂ ਵਿੱਚ ਜਾ ਕੇ ਸਾਡੇ ਕੋਲ ਭੇਟ ਕਰਨ ਦੇ ਲਈ ਕੁਝ ਨਹੀਂ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਵਾਜ਼ ਦਿੱਤੀ, ਭਾਈ ਧਰਮਾ ਜੀ ਸਾਡੇ ਕੋਲ ਨਹੀਂ ਆਓਗੇ? ਕਹਿੰਦੇ ਨੇ ਕਿ ਭਾਈ ਧਰਮੇ ਨੂੰ ਇਦਾਂ ਲੱਗਿਆ ਜਿਹੜੇ ਇਹ ਕਦਮ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੱਕ ਚੱਲੇ ਆ, ਪਤਾ ਨਹੀਂ ਕਿੰਨੇ ਕੁ ਜਨਮ ਜਮਾਂਦਰਾਂ ਤੋਂ ਵਿੱਥ ਪਈ ਹੈ, ਅੱਜ ਉਹ ਗੁਰੂ ਸਾਰੀ ਵਿੱਥ ਨੂੰ ਖਤਮ ਕਰ ਰਿਹਾ, ਦੂਰੀ ਨੂੰ ਖਤਮ ਕਰ ਰਿਹਾ ਹੈ। ਭਾਈ ਧਰਮਾ ਆਪਣੇ ਪੁੱਤਰ ਦੇ ਨਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਾ ਕੇ ਨਤਮਸਤਕ ਹੁੰਦਾ ਹੈ, ਚਰਨਾਂ ਤੇ ਸੀਸ ਧਰਦਾ ਏ, ਨੈਣਾਂ ਦੇ ਵਿੱਚੋਂ ਨੀਰ ਵਹਿ ਰਿਹਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਭਾਈ ਧਰਮੇ ਨੂੰ ਕਹਿੰਦੇ, ਧਰਮਿਆ ਕਿੰਨੇ ਦਿਨ ਹੋ ਗਏ ਆ ਸੰਗਤ ਵਿੱਚ ਆਉਣਾ ਏ, ਉੱਠ ਕੇ ਚਲੇ ਜਾਣਾ ਏ, ਆਉਣਾ ਤੇ ਚਲੇ ਜਾਣਾ ਏ, ਭਾਵਨਾ ਨੂੰ ਪ੍ਰਗਟ ਕਿਉਂ ਨਹੀਂ ਕਰਦਾ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਭਾਈ ਧਰਮਾ ਕਹਿਣ ਲੱਗਿਆ, ਸਤਿਗੁਰ ਜੀ ਤੁਹਾਡੇ ਚਰਨਾਂ ਦੇ ਵਿੱਚ ਭੇਟ ਕਰਨ ਦੇ ਲਈ ਕੁਝ ਨਹੀਂ ਹੈ। ਸਿੱਖ ਸੰਗਤਾਂ ਚੱਲ ਕੇ ਆਉਂਦੀਆਂ, ਬਹੁਤ ਕੁਝ ਅਰਪਣ ਕਰਦੀਆਂ ਨੇ, ਪਰ ਮਨ ਦੀ ਭਾਵਨਾ ਬਣੀ, ਮਨਾ ਤੂੰ ਕੀ ਗੁਰੂ ਨੂੰ ਭੇਟ ਕਰ ਸਕਦਾ ਹੈ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਧਰਮਾ ਜੀ ਭੇਟ ਦੀ ਗੱਲ ਵੱਖਰੀ ਹੈ, ਅੱਜ ਮੰਗ ਲਓ ਜੋ ਕੁਝ ਮੰਗਣਾ ਹੈ। ਗੁਰੂ ਪਾਤਸ਼ਾਹ ਜੀ ਦੇ ਪਾਵਨ ਬਚਨ ਪੜ੍ਹਦੇ ਆ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਭਾਈ ਧਰਮੇ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਧਰਮਾ ਜੀ ਮੰਗ ਲਓ ਜੋ ਕੁਝ ਮੰਗਣਾ ਹੈ। ਭਾਈ ਧਰਮਾ ਹੱਥ ਜੋੜ ਕੇ ਖੜਿਆ, ਕਹਿਣ ਲੱਗੇ, ਸਤਿਗੁਰ ਜੀ ਕੁਝ ਨਹੀਂ ਚਾਹੀਦਾ। ਫੇਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ, ਭਾਈ ਧਰਮਾ ਜੀ ਮੰਗ ਲਓ ਜੋ ਕੁਝ ਮੰਗਣਾ ਹੈ।
ਭਾਈ ਧਰਮਾ ਕਹਿੰਦਾ, ਨਹੀਂ ਸਤਿਗੁਰੂ ਜੀ, ਕਿਸੇ ਚੀਜ਼ ਦੀ ਲੋੜ ਨਹੀਂ, ਕੁਝ ਨਹੀਂ ਚਾਹੀਦਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਜੇ ਧਰਮਾ ਜੀ ਤੁਸੀਂ ਨਹੀਂ ਮੰਗਣਾ, ਫਿਰ ਅਸੀਂ ਮੰਗ ਲਈਏ। ਭਾਈ ਧਰਮੇ ਦੇ ਮਨ ਦੇ ਅੰਦਰ ਇੱਕ ਵਿਚਾਰ ਠਣਕੀ, ਮਣਾ ਤੂੰ ਕੀ ਗੁਰੂ ਨੂੰ ਦੇ ਸਕਦਾ ਹੈ? ਜੇ ਗੁਰੂ ਨੇ ਕੁਝ ਉਦਾਂ ਦਾ ਮੰਗ ਲਿਆ, ਮੇਰੇ ਕੋਲ ਤੇ ਹੈ ਹੀ ਕੁਝ ਨਹੀਂ ਦੇਣ ਲਈ। ਘਰ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈ, ਚੰਗੀ ਛੱਤ ਨਹੀਂ ਹੈ, ਮੇਰੇ ਕੋਲ ਹੈ ਕੀ ਆ ਦੇਣ ਦੇ ਲਈ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਧਰਮਾ ਜੀ, ਜੇ ਅਸੀਂ ਕੁਝ ਮੰਗੀਏ ਤੇ ਦੇ ਦਿਓਗੇ? ਭਾਈ ਧਰਮਾ ਥੜਕਦੀ ਆਵਾਜ਼ ਵਿੱਚ ਕਹਿੰਦਾ, ਸੱਚੇ ਪਾਤਸ਼ਾਹ, ਜੇ ਕੋਈ ਦੇਣ ਯੋਗ ਹੋਇਆ ਤੇ ਮੈਂ ਜ਼ਰੂਰ ਤੁਹਾਡੇ ਚਰਨਾਂ ਵਿੱਚ ਅਰਪਣ ਕਰਾਂਗਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਧਰਮਾ ਜੀ, ਕੀ ਤੁਸੀਂ ਆਪਣੇ ਪੁੱਤਰ ਦਾ ਰਿਸ਼ਤਾ, ਭਾਈ ਸਾਧੂ ਦਾ ਰਿਸ਼ਤਾ ਸਾਡੀ ਪੁੱਤਰੀ ਬੀਬੀ ਵੀਰੋ ਦੇ ਨਾਲ ਜੋੜੋਗੇ? ਧਿਆਨ ਦੇ ਵਿੱਚ ਰੱਖਿਓ, ਭਾਈ ਧਰਮਾ ਇੱਕੇ ਦਮ ਪਾਣੀ ਪਾਣੀ ਹੋ ਗਿਆ। ਭਾਈ ਧਰਮਾ ਸੋਚਦਾ, ਸਤਿਗੁਰਾ, ਦੁਨੀਆ ਦੇ ਲੋਕ, ਪਿੰਡ ਦੇ ਲੋਕ, ਆਲੇ ਦੁਆਲੇ ਦੇ ਲੋਕ ਇਹ ਗੱਲ ਕਹਿੰਦੇ ਨੇ, ਧਰਮੇ ਦਾ ਪੁੱਤਰ ਜਵਾਨ ਹੋ ਰਿਹਾ ਏ, ਇਹਦੇ ਘਰ ਦੇ ਇਦਾਂ ਦੇ ਹਾਲਾਤ, ਇਹਦੇ ਨਾਲ ਰਿਸ਼ਤਾ ਕਿਹਨੇ ਜੋੜਨਾ ਏ? ਧਰਮਾ ਕਦੇ ਕੁੜਮਾਚਾਰੀ ਵਾਲਾ ਵੀ ਹੋਵੇਗਾ, ਧਰਮੇ ਦਾ ਪੁੱਤਰ ਵੀ ਵਿਆਹਿਆ ਜਾਵੇਗਾ। ਸਤਿਗੁਰਾ, ਮੇਰੇ ਕੋਲ ਤੇ ਹੈ ਕੁਝ ਨਹੀਂ, ਤੁਸੀਂ ਬੀਬੀ ਵੀਰੋ ਦਾ ਰਿਸ਼ਤਾ ਮੇਰੇ ਪੁੱਤਰ ਦੇ ਨਾਲ ਜੋੜਨਾ ਚਾਹੁੰਦੇ ਜੇ। ਭਾਈ ਧਰਮਾ ਮਨ ਹੀ ਮਨ ਗੱਲਾਂ ਸੋਚਦਾ ਹੈ, ਮਨਾ ਤੂੰ ਗੁਰੂ ਦੇ ਕੋਲੋਂ ਲੈਣ ਕੀ ਆਇਆ? ਗੁਰੂ ਨੇ ਆਪਣੇ ਜਿਗਰ ਦਾ ਟੁਕੜਾ ਜਿਹੜਾ ਏ ਤੇਰੀ ਝੋਲੀ ਦੇ ਵਿੱਚ ਪਾਉਣ ਦੇ ਲਈ ਤਿਆਰ ਹੋਇਆ ਏ। ਕਿਉਂਕਿ ਗੁਰੂ ਜਿਹੜਾ ਏ ਨੀਅਤ ਨੂੰ ਭਾਗ ਲਾਉਂਦਾ ਏ। ਧਨ ਦੌਲਤ ਇਹ ਸਾਰਾ ਕੁਝ ਜਿਹੜਾ ਹੱਥ ਦੀ ਮੈਲ ਆ। ਦੁਨੀਆ ਦਾ ਬਾਦਸ਼ਾਹ ਸਿਕੰਦਰ ਤੁਰਦਿਆਂ ਤੁਰਦਿਆਂ ਇੱਕ ਸੁਨੇਹਾ ਦੇ ਗਿਆ, ਖਾਲੀ ਹੱਥੀਂ ਆਏ ਆ ਤੇ ਖਾਲੀ ਹੱਥੀਂ ਜਾਣਾ ਏ। ਭਾਈ ਧਰਮਾ ਇੱਕੇ ਦਮ ਮਨ 'ਚ ਸੋਚੀ ਜਾ ਰਿਹਾ ਏ, ਜ਼ੁਬਾਨ ਤੋਂ ਕੋਈ ਸ਼ਬਦ ਨਹੀਂ ਨਿਕਲਦੇ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਧਰਮਾ ਜੀ, ਕੀ ਆਪਣੇ ਪੁੱਤਰ ਦਾ ਰਿਸ਼ਤਾ ਸਾਡੀ ਬੀਬੀ ਵੀਰੋ ਦੇ ਲਈ ਤੁਸੀਂ ਕਿਰਪਾ ਕਰਕੇ ਦੇ ਸਕਦੇ ਜੇ? ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਭਾਈ ਧਰਮਾ ਜੀ ਕਹਿਣ ਲੱਗਾ, ਸਤਿਗੁਰੂ ਜੀ, ਤੁਹਾਡਾ ਹੀ ਬੱਚਾ ਏ, ਜਿਵੇਂ ਤੁਹਾਡੀ ਮਰਜ਼ੀ ਹੈ ਤੁਸੀਂ ਕਿਰਪਾ ਕਰਕੇ ਉਵੇਂ ਕਰ ਲਿਓ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਨੂੰ ਆਵਾਜ਼ਾ ਦਿੱਤਾ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਕਿਰਪਾ ਕਰੋ, ਭਾਈ ਸਾਧੂ ਦਾ ਮੂੰਹ ਮਿੱਠਾ ਕਰਵਾਓ, ਅਸੀਂ ਆਪਣੀ ਬੀਬੀ ਵੀਰੋ ਦੇ ਲਈ ਵਰ ਨੂੰ ਚੁਣ ਲਿਆ ਏ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੀ ਧੀ ਦਾ ਰਿਸ਼ਤਾ ਭਾਈ ਸਾਧੂ ਦੇ ਨਾਲ ਜੋੜਿਆ, ਭਾਈ ਧਰਮੇ ਨੂੰ ਆਪਣਾ ਕੁੜਮ ਬਣਾ ਲਿਆ।
ਜਿਹੜੇ ਦਾਤ ਲੈਣ ਦੇ ਲਈ ਆਏ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਅਜਿਹੀ ਦਾਤ ਝੋਲੀ ਦੇ ਵਿੱਚ ਪਾ ਕੇ ਮੋੜਿਆ, ਗੁਰੂ ਨਾਨਕ ਦੇ ਸਿੱਖ ਦੀ ਜਿਹੜੀ ਹੈ ਉਹ ਚੜ੍ਹਦੀ ਕਲਾ ਹਰ ਪਾਸੇ ਹੋਣ ਲੱਗ ਪਈ। ਖਿਆਲ ਦੇ ਵਿੱਚ ਰੱਖਿਓ, ਸਮਾਂ ਆਇਆ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪਹਿਲੀ ਜੰਗ ਦਾ ਸਾਹਮਣਾ ਕਰਨਾ ਪਿਆ। ਸਮਾਂ ਐਵੇਂ ਦਾ ਬਣਿਆ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੀ ਧੀ ਦਾ ਵਿਆਹ ਰੱਖਿਆ, ਪਰ ਸਮਾਂ ਇੱਕ ਲੜਾਈ ਤੇ ਮਾਹੌਲ ਵਾਲਾ ਬਣ ਗਿਆ, ਲੜਾਈ ਵਾਲਾ ਮਾਹੌਲ ਬਣਿਆ, ਇੱਕ ਜੰਗ ਦਾ ਮਾਹੌਲ ਬਣਿਆ। ਈਸਵੀ ਸੋਲਾਂ ਸੌ ਉਨੱਤੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੀ ਧੀ ਦਾ ਡੋਲਾ ਤੋਰਨ ਦੇ ਲਈ ਝਬਾਲ ਪਿੰਡ ਅੱਜ ਵੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਜਿੱਥੇ ਬੀਬੀ ਵੀਰੋ ਜੀ ਦੇ ਨਾਮ ਦੇ ਉੱਤੇ ਗੁਰਦੁਆਰਾ ਸੁਸ਼ੋਭਿਤ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਡੋਲਾ ਤੋਰਦਿਆਂ ਕੁਝ ਬਚਨ ਜਿਹੜੇ ਨੇ ਭਾਈ ਸਾਧੂ ਦੇ ਨਾਲ ਕੀਤੇ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਹਾ, ਭਾਈ ਸਾਧੂ ਜੀ, ਭਾਈ ਧਰਮਾ ਜੀ, ਇਹ ਬੀਬੀ ਵੀਰੋ ਮੇਰੀ ਮੈਨੂੰ ਜਾਨ ਤੋਂ ਵੀ ਵੱਧ ਕੇ ਪਿਆਰੀ ਆ। ਮੇਰੇ ਘਰ ਦੇ ਵਿੱਚ ਪਹਿਲਾ ਪੁੱਤਰ ਹੋਇਆ ਬਾਬਾ ਗੁਰਦਿੱਤਾ, ਤੇ ਜਿਸ ਵਕਤ ਮੇਰੇ ਘਰ ਦੇ ਵਿੱਚ ਬਾਬਾ ਗੁਰਦਿੱਤਾ ਹੋਇਆ ਨਾ, ਤੇ ਮੇਰੀ ਮਾਂ ਗੰਗਾ ਨੇ ਮੈਨੂੰ ਇੱਕ ਅਸੀਸ ਦਿੱਤੀ, ਪੁੱਤਰ ਹਰਗੋਬਿੰਦ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ ਤੇਰੇ ਘਰ ਪੁੱਤਰਾਂ ਦੀ ਜੋੜੀ ਰਲਾਵੇ। ਮੈਂ ਆਖਿਆ, ਮਾਂ ਇੱਕ ਹੋਰ ਅਸੀਸ ਬਖਸ਼ਿਸ਼ ਕਰ। ਤੇ ਮੈਂ ਆਪਣੀ ਮਾਂ ਨੂੰ ਇੱਕ ਅਸੀਸ ਹੋਰ ਮੰਗੀ, ਤੇ ਮਾਂ ਨੇ ਕਿਹਾ, ਹਰਗੋਬਿੰਦ ਤੇਰੇ ਘਰ ਮਾਲਕ ਪੁੱਤਰਾਂ ਦੀ ਜੋੜੀ ਰਲਾਵੇ। ਮੈਂ ਕਿਹਾ, ਮਾਤਾ ਜੀ ਇੱਕ ਹੋਰ ਅਸੀਸ ਬਖਸ਼ਿਸ਼ ਕਰੋ। ਤੇ ਮਾਂ ਨੇ ਇੱਕ ਹੋਰ ਅਸੀਸ ਦਿੱਤੀ। ਮੈਂ ਕਿਹਾ, ਮਾਂ ਇੱਕ ਅਸੀਸ ਬਖਸ਼ਿਸ਼ ਕਰਨੀ ਤੇ ਮੇਰੇ ਘਰ ਧੀ ਦੀ ਅਸੀਸ ਬਖਸ਼ਿਸ਼ ਕਰ। ਤੇ ਮੈਂ ਆਪਣੀ ਮਾਂ ਦੇ ਕੋਲੋਂ ਮੰਗ ਕੇ ਧੀ ਲਈ ਹੈ, ਅਸੀਸ ਮੈਂ ਮੰਗ ਕੇ ਲਈ ਹੈ। ਇਹ ਵੀਰੋ ਮੇਰੇ ਲਈ ਬੜੀ ਕਰਮਾਂ ਵਾਲੀ ਹੈ। ਜਿਸ ਘਰ ਦੇ ਵਿੱਚ ਧੀ ਨਾ ਹੋਵੇ, ਪੁੱਤਰ ਹੀ ਪੁੱਤਰ ਹੋਣ, ਉਸ ਘਰ ਦੇ ਵਿੱਚ ਬੋਲ ਚਾਲ ਦੇ ਜਿਹੜੇ ਸ਼ਬਦ ਆ ਉਹ ਬਦਲ ਜਾਂਦੇ ਨੇ। ਜਿਸ ਘਰ ਦੇ ਵਿੱਚ ਧੀ ਹੋਵੇ, ਉਸ ਘਰ ਦੇ ਵਿੱਚ ਬੋਲਿਆ ਵੀ ਸੰਕੋਚ ਕੇ ਜਾਂਦਾ ਏ, ਹਰ ਗੱਲ ਦਾ ਧਿਆਨ ਰੱਖਿਆ ਜਾਂਦਾ ਏ ਕਿ ਮੇਰੇ ਘਰ ਦੇ ਵਿੱਚ ਧੀ ਆ। ਹਰੇਕ ਗੱਲ ਜਿਹੜੀ ਧਿਆਨ ਦੇ ਨਾਲ ਵਾਚੀ ਜਾਂਦੀ ਹੈ। ਜਿਨ੍ਹਾਂ ਘਰਾਂ ਦੇ ਵਿੱਚ ਧੀ ਨਹੀਂ ਹੁੰਦੀ, ਉਹਨਾਂ ਨੂੰ ਕਿਸੇ ਦੀ ਧੀ ਦੀ ਵੀ ਕਦਰ ਨਹੀਂ ਹੁੰਦੀ। ਜਿਨ੍ਹਾਂ ਦੇ ਘਰਾਂ ਦੇ ਵਿੱਚ ਧੀਆਂ ਹੁੰਦੀਆਂ ਨੇ, ਉਹਨਾਂ ਨੂੰ ਪਤਾ ਲੱਗਦਾ ਏ ਮੇਰੇ ਘਰ ਵੀ ਧੀ ਹੈ ਤੇ ਬਾਹਰ ਵਾਲਿਆਂ ਦੀਆਂ ਵੀ ਧੀਆਂ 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 ਹੀ ਹੁੰਦੀਆਂ ਨੇ, ਭਾਵੇਂ ਬਾਹਰ ਦੀ ਧੀ ਹੋਵੇ ਤੇ ਭਾਵੇਂ ਘਰ ਵਾਲੀ ਧੀ ਹੋਵੇ, ਘਰ ਦੇ ਵਿੱਚ ਧੀ ਹੋਵੇ।
ਸੁਭਾਅ ਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਧਰਮਾ ਜੀ, ਮੈਂ ਆਪਣੀ ਪੁੱਤਰੀ ਨੂੰ ਬੜੇ ਲਾਡ ਤੇ ਪਿਆਰ ਦੇ ਨਾਲ ਪਾਲਿਆ, ਜਿਸ ਪੁੱਤਰੀ ਦੀ ਦਾਤ ਮੈਂ ਅਕਾਲ ਪੁਰਖ ਦੇ ਕੋਲੋਂ ਮੰਗ ਕੇ ਲਈ ਹੈ। ਕਿਰਪਾ ਕਰਕੇ ਇਹਨੂੰ ਇਹਦੀ ਦਿੱਤੀ ਹੋਈ ਸਿੱਖਿਆ ਦੇ ਉੱਤੇ ਚੱਲਣ ਦਿਓ। ਆਪਣੀ ਧੀ ਨੂੰ ਵੀ ਸਮਝਾਇਆ। ਦੇਖੋ, ਡੋਲੀ ਪੈਂਦੀ ਹੋਈ ਧੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਮਝਾਉਣ ਲੱਗੇ ਨੇ। ਇੱਕ ਮਾਂ ਆਪਣੀ ਧੀ ਨੂੰ ਹਰ ਤਰ੍ਹਾਂ ਦੀ ਸਿੱਖਿਆ ਦਿੰਦੀ ਹੈ। ਮਾਫ ਕਰ ਦੇਣਾ, ਹੋ ਸਕਦਾ ਹੈ ਥੋੜੇ ਜਿਹੇ ਬੋਲ ਕੌੜੇ ਹੋਣ। ਅੱਜ ਮਾਂ ਆਪਣੀ ਧੀ ਨੂੰ ਡੋਲੀ ਪੈਣ ਲੱਗਿਆ ਸਿੱਖਿਆ ਪਤਾ ਕੀ ਦਿੰਦੀ ਹੈ? ਧੀਏ, ਜੇ ਕੋਈ ਗੱਲਬਾਤ ਹੋਈ ਤੇ ਝੱਕੀਂ ਨਾ, ਫੋਨ ਤੈਨੂੰ ਦੇ ਕੇ ਤੋਰਨ ਲੱਗੇ ਆ, ਪਲਾਂ ਦੇ ਵਿੱਚ ਫੋਨ ਕਰੀਂ, ਉਸੇ ਵੇਲੇ ਆ ਜਾਂਗੇ, ਦੇਖ ਲਾਂਗੇ ਅਸੀਂ ਆਪੇ। ਤੈਨੂੰ ਇਦਾਂ ਨਾ ਲੱਗੇ ਕਿ ਤੂੰ ਜਿਵੇਂ ਉੱਥੇ ਜਾ ਕੇ ਗੁਲਾਮ ਹੋ ਗਈ। ਨਹੀਂ, ਇਦਾਂ ਦੀ ਸਿੱਖਿਆ ਧੀ ਨੂੰ ਨਹੀਂ, ਕਿਉਂਕਿ ਜੇ ਤੁਸੀਂ ਧੀ ਨੂੰ ਇਦਾਂ ਦੀ ਸਿੱਖਿਆ ਦੇ ਕੇ ਤੋਰੋਗੇ ਤੇ ਤੁਹਾਡੇ ਘਰ ਵੀ ਕਿਸੇ ਦੀ ਧੀ ਆਉਣੀ ਹੈ।